ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਜੰਮੂ ਦੇ ਵਿੱਚ ਕੰਮ ਆ ਨਾ ਪੂਰਾ ਜੋਰਾਂ ਸ਼ੋਰਾਂ ਤੇ ਚੱਲਦਾ। ਜਿਹੜੇ ਆਪਾਂ ਪਿੰਡ 'ਚ ਅਮਨਦੀਪ ਬਾਈ ਕੋਲੇ ਆਏ ਤੇ ਉਹਦੇ ਪਿੰਡ ਦਾ ਵੀਰੇ ਕੰਮ ਨੇ ਸਿਰਫ 2 ਦਿਨ ਝਾਲ ਝੱਲੀ ਆ ਵੀ ਮਸ਼ੀਨ ਇੰਨੀ ਜ਼ਿਆਦਾ ਆ ਗਈ, 2 ਦਿਨ ਦੇ ਵਿੱਚ ਕੰਮ ਉਹਦੇ ਪਿੰਡ ਦਾ ਖਤਮ ਹੋ ਗਿਆ ਤਾ। ਬਾਕੀ ਅੱਜ ਨਵੇਂ ਜਿਹੇ ਏਰੀਏ 'ਚ ਆਏ ਆ, ਇਹ ਲਾਗੇ ਹੀ ਪਿੰਡ ਦੇ ਬਾਈ ਦੇ। ਹੈ ਅਮਨਦੀਪ ਬਾਈ, ਕਿੱਦਾਂ ਹਾਲ ਚਾਲ?
ਬਹੁਤ ਵਧੀਆ ਜੀ।
ਹੈਂ?
ਆਹ ਪਿੰਡ ਹੈ ਚੁਆਲਾ।
ਚੁਆਲਾ। ਦੇਖਿਆ ਕਦੇ ਇਦਾਂ ਦਾ ਸੀਜ਼ਨ? 15 ਦਿਨ ਬਾਈ ਸਾਨੂੰ ਕਹਿੰਦਾ 10-10, 15-15 ਦਿਨ ਮਸ਼ੀਨਾਂ ਚੱਲਦੀਆਂ। ਮੈਂ ਕਿਹਾ ਚੱਲ 15 ਨਹੀਂ, 10 ਦਿਨ ਲੱਗ ਜਾਣਗੇ ਬਹੁਤ, ਹਨਾ। ਪਰ ਬਾਈ ਕੰਮ ਐਤਕੀ ਹੈਂ?
ਮਸ਼ੀਨ ਬਹੁਤ ਹੈ ਜੀ। ਬਹੁਤ ਮਸ਼ੀਨ।
ਪਹਿਲਾਂ ਕਦੇ ਇੰਨੀ ਆਈ ਨਹੀਂ?
ਨਾ।
ਅੱਛਾ, ਪਹਿਲੀ ਵਾਰ ਇੰਨੀ ਆਈ ਹੈ। ਚਲੋ, ਜਿਹੜਾ ਜਿਹਦੇ ਕਰਮਾਂ 'ਚ ਆ, ਉਹਨੇ ਖਾ ਹੀ ਲੈਣਾ, ਹਨਾ।
ਚਲੋ, ਫਿਰ ਵੀ ਆਪਣਾ ਵਧੀਆ ਚੱਲੀ ਜਾਂਦਾ।
ਹਾਂ, ਠੀਕ ਹੈ, ਬਾਬੇ ਦੀ ਕਿਰਪਾ ਯਾਰ, ਵਧੀਆ ਵੀ ਐਂ ਚਿਰ ਘਾਟੇ 'ਚ ਨਹੀਂ ਹੈਗੇ। ਮਸ਼ੀਨ ਕੋਈ ਵੀ ਕਿਸੇ ਹਨਾ ਜੋ ਆਉਂਦਾ ਤਾਂ ਬਾਈ ਹਰੇਕ ਦੀ ਮਾਲਕ ਪੂਰੀ ਕਰਕੇ ਭੇਜੇ ਨਾ, ਜਿੰਨਾ ਵੀ ਅਗਲਾ ਪੂਰਾ ਟਾਰਗੇਟ ਕਰਕੇ ਆਉਂਦਾ। ਕਿਉਂ ਐ ਬਾਈ ਲਾਸਟ ਸਟੇਜ ਆ ਹੁਣ, ਸਟੇਟ ਆ, ਇਹਦੇ ਬਾਅਦ ਤਾਂ ਹੁਣ ਕਣਕ ਬਾਰਡਰ ਤੇ ਪਾ ਰਹੇ ਆ, ਉਧਰ ਤਾਂ ਜਾ ਨਹੀਂ ਸਕਦੇ। ਉਧਰ ਵੀ ਚੱਲ ਪਈ ਹੋਣੀ ਮਸ਼ੀਨਾਂ ਹੁਣ ਤਾਂ ਨਾ।
ਹਾਂ।
ਉਧਰ ਆਪਾਂ ਬਾਰਡਰ ਤੇ ਦੇਖੀ ਦੀ ਪਾਕਿਸਤਾਨ ਦੀ ਕਣਕ ਦੇਖ ਕੇ ਆਏ ਤੇ ਹਨਾ ਬਾਈ, ਉਧਰ ਵੀ ਚੱਲ ਪਿਆ ਹੋਣਾ ਕੰਮ ਹੁਣ।
ਹਾਂ, ਦੇਖਾਂਗੇ ਆਪਾਂ ਫੇਰ ਜਾ ਕੇ ਕਿਤੇ।
ਆਹੋ, ਜੇ ਵਿਹਲੇ ਜਿਹੇ ਹੋ ਗਏ ਨਾ, ਫੇਰ ਜਾ ਕੇ ਆਵਾਂਗੇ, ਦੇਖ ਕੇ ਆਵਾਂਗੇ। ਚੱਲੀਏ ਦੇਖੀਏ ਫਿਰ।
ਹਾਂ।
ਬਾਕੀ ਮਸ਼ੀਨਾਂ ਦਾ ਬਾਈ ਲੱਗਿਆ ਹੋਇਆ ਮੇਲਾ। ਇਹ ਆਹ ਚੱਲਦੀ ਆ ਆਪਣੇ ਵਾਲੀ, ਉਹ ਚੱਲਦੀ ਆ ਸਾਹਮਣੇ ਇੱਕ ਮਸ਼ੀਨ ਆ, ਇੱਕ ਦੋ ਆਹ ਚੱਲਦੀਆਂ, ਇੱਕ ਆਹ ਚੱਲਦੀ ਆਪਣੇ ਸ਼ਾਈਨ, ਇੱਕ ਇਹਦੇ ਮਗਰ ਵਿਸ਼ਾਲ ਚੱਲਦੀ ਆ। ਬਾਕੀ ਬਾਈ ਇੱਕ ਗੱਲ ਦੇਖੀ ਆ ਮੈਂ ਜੰਮੂ ਦੇ ਵਿੱਚ ਵੀ ਪੱਕਾ ਏਰੀਆ ਕਿਸੇ ਦਾ ਕੋਈ ਨਹੀਂ ਹੈ ਨਾ।
ਨਾ ਜੀ, ਪੱਕਾ ਕੋਈ ਨਹੀਂ।
ਜਿਹੜੇ ਰਸਤੇ ਰਸਤਾ ਬਣ ਗਿਆ, ਇੱਕ ਵਾਰ ਰਸਤਾ ਬਣਨ ਦੀ ਗੱਲ ਆ ਨਾ, ਜਦ ਮੰਨ ਲਾ ਮਸ਼ੀਨ ਵਿੱਚ ਵੜ ਗਈ, ਫੇਰ ਨਹੀਂ।
ਬਿਲਕੁਲ, ਬਿਲਕੁਲ।
ਇਹ ਅਮਨ ਵੀਰੇ, ਆਪਾਂ ਜਿਵੇਂ ਹੁਣ ਜਦ ਆਪਾਂ ਦੇਖਦੇ ਆ ਵੀ ਆਹ ਕਨਾਲਾਂ ਕਨਾਲਾਂ, 2-2 ਕਨਾਲਾਂ ਦੇ ਖੇਤ ਆ, ਬੜੇ ਕਾਹਤੋਂ ਨਹੀਂ ਕਰਦੇ ਯਾਰ ਤੁਸੀਂ?
ਭਾਜੀ, ਪਾਣੀ ਦੇਖੋ, ਇਹਦਾ ਵਿੱਚ ਬੋਰ ਲੱਭਾ ਤੁਹਾਨੂੰ ਕਿਤੇ ਬੋਰ?
ਨਾ।
ਕੋਈ ਵੀ ਹੈ ਨਹੀਂ। ਫਿਰ ਜੇ ਬੋਰ ਹੋਵੇ, ਫਿਰ ਵੱਟ ਵੀ ਪਾਉਣੀ ਪੈਂਦੀ ਹੈ। ਜੇ ਤਾਂ ਨਹਿਰ ਨੂਹਰ ਦਾ ਪਾਣੀ ਲਾਈਦਾ ਤੇ ਫਿਰ ਇੱਕ ਇੱਕ ਖੇਤ ਕਰਕੇ ਹੀ ਹੁੰਦਾ ਹੈ।
ਅੱਛਾ, ਵੀ ਉਹ ਪਾਣੀ ਦੇ ਸਿਸਟਮ 'ਚ ਰੱਖਦੇ ਆ ਛੋਟੇ ਖੇਤ। ਜੇ ਮੈਂ ਕਹਿੰਦਾ ਬੜਾ ਏਰੀਆ ਹੋਵੇ, ਇਹਦਾ ਤੁਹਾਡੇ ਦਿਨ ਸਾਰੇ ਹੀ ਚਾਰ ਲੱਗਣ ਪੂਰੇ ਬਾਰਡਰ ਤੱਕ, ਸਿਰੇ ਤੇ ਲੈ ਕੇ ਸਿਰੇ, ਹਨਾ।
ਨਾਲੇ ਭਾਜੀ, ਜਦੋਂ ਵੰਡ ਹੋ ਜਾਂਦੀ ਨਾ ਦੋ ਭਰਾਵਾਂ 'ਚ, ਫਿਰ ਉਹ ਜੋ ਹਿੱਸੇ ਹਿੱਸੇ ਆਂਦੀ, ਫਿਰ ਆਪਣਾ।
ਹਾਂਜੀ। ਨਹੀਂ ਬਾਈ, ਇਹ ਕਣਕ ਫਿਰ ਕਿੱਥੇ ਕੁ ਤੱਕਰ ਹੁੰਦੀ ਹੈ ਇੱਧਰ ਨੂੰ, ਸ਼੍ਰੀਨਗਰ ਕਨੀ ਨੂੰ?
ਨਹੀਂ, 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 ਸ੍ਰੀਨਗਰ ਨਹੀਂ, ਬਸ ਇਹੀ ਹੈ ਭਾਜੀ ਆਪਣਾ।
ਨਵਾਂ ਸ਼ਹਿਰ ਏਰੀਆ।
ਨਵਾਂ ਸ਼ਹਿਰ ਏਰੀਆ ਥੋੜਾ ਇੱਧਰ ਅੱਗੇ ਰਿੰਗ ਰੋਡ ਨਿਕਲਿਆ, ਅਖਨੂਰ ਵੀ ਹੁੰਦੀ ਆ, ਅਖਨੂਰ।
ਅੱਛਾ ਜੀ।
ਸਾਈਡ। ਤੇ ਥੱਲੇ ਇੱਧਰ ਭਾਜੀ ਆਪਣੇ ਫਲਾਈ ਮੰਡਾਲ ਸਾਈਡ।
ਅੱਛਾ, ਬਸ ਵੀ ਮੰਨ ਲਾ ਇਹ
ਇੱਧਰ ਰਾਮਗੜ੍ਹ ਸਾਈਡ ਸਾਰੇ ਸਹੀ, ਇੱਧਰ ਸਾਰੀ ਬੈਲਟ ਹੀ ਆ ਇਹ ਭਾਜੀ, ਇੱਧਰ ਰਾਮਗੜ੍ਹ ਕੰਨੀ ਲੈ ਕੇ ਇੱਧਰ ਇਹ ਸਾਰਾ ਅਖਨੂਰ ਤੱਕ ਕਣਕ ਹੀ ਆ।
ਅੱਛਾ, ਮੰਨ ਲਾ ਇਹੀ ਏਰੀਆ 'ਚ ਕਣਕ ਜ਼ਿਆਦਾ ਹੁੰਦੀ ਆ। ਠੀਕ ਆ, ਠੀਕ ਆ।
ਬਾਕੀ ਉੱਪਰ ਪਹਾੜੀ ਏਰੀਏ 'ਚ ਨਹੀਂ ਹੈ, ਹੁੰਦੀ ਆ ਲੇਕਿਨ ਉਹ ਫਿਰ।
ਨਹੀਂ, ਨਿਕਲਦੀ ਕਿੰਨੀ ਕੁ ਆ ਬਾਈ, ਇਹ ਕਿੱਲੇ ਇਹਦੀ ਇੱਕ ਕਨਾਲ ਦੀ ਕਿੰਨੀ ਕਣਕ ਨਿਕਲ ਜਾਂਦੀ ਆ, ਐਸਟੀਮੇਟ ਗੱਲ? ਇਹ ਹੁਣ ਵੀਰ ਕਮੈਂਟ ਕਰੀ ਜਾਂਦੇ ਆ ਕਈ।
ਆਪਣੇ ਤਾਂ ਜਿੱਦਾਂ ਕੱਲ ਡੈਡੀ ਦੱਸ ਰਹੇ ਸੀ ਕਿ ਇੱਕ ਕਨਾਲ 'ਚੋਂ ਕੋਈ ਚਾਰ ਕੁ ਤੋੜੇ ਨਿਕਲੀ ਆ।
ਚਾਰ ਤੋੜੇ ਮਤਲਬ 4 ਕੁਇੰਟਲ?
ਨਹੀਂ, ਕੁਇੰਟਲ ਨਹੀਂ, ਤੋੜਾ ਤਾਂ ਹੌਲਾ ਹੀ ਹੁੰਦਾ।
ਕਿੰਨਾ ਕੁ?
ਜਿੱਦਾਂ ਆਪਾਂ ਲੋਕਲ ਭਰੀ ਦਾ ਕੋਈ 60 ਕਿਲੋ ਦੇ।
60 ਕਿਲੋ ਦਾ ਇੱਕ ਤੋੜਾ।
ਹਾਂ।
4, 60, 60, 1 20, 2.5 ਕੁਇੰਟਲ ਦੇ ਗੇੜ ਨਿਕਲੀ ਆ। ਆਹ ਕਿੱਲੇ ਦਾ ਕਿੰਨਾ ਬਹਿ ਗਿਆ ਜੇ 2.5 ਕੁਇੰਟਲ ਨੂੰ?
2.5 ਕੁਇੰਟਲ ਨੂੰ।
2.5, 2.5, 2.5, 5, 4 ਦਾ 5, 2 ਦਾ।
ਕਿ ਜਿੱਦਾਂ
ਇਹ ਕਣਕ ਤਾਂ ਵੱਧ ਨਿਕਲਦੀ ਹੈ ਤੁਹਾਡੇ ਤਾਂ।
ਕਣਕ ਠੀਕ ਨਿਕਲਦੀ ਹੈ।
ਹੈਂ? ਨਹੀਂ, ਜੇ ਆਪਾਂ ਦੇਖੀਏ ਵੀ ਹੁਣ
20 ਕੁ ਕੁਇੰਟਲ ਨਿਕਲ ਜਾਂਦੀ ਹੈ।
ਕਿੱਲੇ ਚੋਂ। ਫਿਰ ਤਾਂ ਕਣਕ ਟੌਪ ਦੀ। ਪਿਛਲੇ ਸਾਲ ਵੀ ਇੰਨੀ ਨਿਕਲੀ ਸੀ?
ਨਹੀਂ ਭਾਜੀ, ਮੌਸਮ ਤੇ ਡਿਪੈਂਡ ਹੁੰਦਾ ਕਈ ਵਾਰ। ਜਿੱਦਾਂ ਕਣਕ ਠੀਕ ਲੱਗੀ ਹੋਏ, ਟਾਈਮ ਦਾ ਪਾਣੀ ਲੱਗਾ ਹੋਏ, ਕਣਕ ਵਧੀਆ। ਪਾਣੀ ਨਾ ਲੱਗੇ, ਸੋਕਾ ਪਿਆ ਹੋਵੇ ਤਾਂ ਫਿਰ ਮਾੜੀ ਵੀ ਹੋ ਜਾਂਦੀ ਹੈ। ਬਾਕੀ ਆ ਆਪਣੇ ਜ਼ਿਮੀਂਦਾਰ ਅੰਕਲ ਆ, ਇਹਨਾਂ ਕੀ ਜ਼ਿਆਦਾ ਪਤਾ।
ਪੈਸੇ ਨਾਲ ਦੀ ਨਾਲ ਆ, ਕੈਸ਼ ਹਿਸਾਬ ਕਿਤਾਬ ਜੰਮੂ ਦੇ ਕਿਸਾਨਾਂ ਦਾ ਬਾਈ ਇਹ ਸਿਸਟਮ ਬੜਾ ਵਧੀਆ ਲੱਗਿਆ। ਹੋਰ ਅੰਕਲ ਜੀ, ਠੀਕ ਠਾਕ ਆ?
ਜੰਮੂ ਦੇ ਕਿਸਾਨਾਂ ਦਾ ਬਹੁਤ ਬੁਰਾ ਹਾਲ ਹੈ, ਪਾਣੀ ਲੱਗਾ ਅਜੇ ਤੱਕ।
ਕਿਉਂ ਬੁਰਾ ਹਾਲ ਕਾਹਤੇ? ਇੰਨੀ ਕਣਕ ਖੜੀ ਆ ਅੰਕਲ, ਇੰਨੀ ਫਸਲ ਖੜੀ ਆ ਯਾਰ।
ਕਣਕ ਅੰਕਲ ਲੱਭਦੇ ਦੇਖਾ ਦਾ ਛੜੀ ਕਿਤੇ ਝਾੜ ਆਈ ਨਹੀਂ ਕਣਕ ਦਾ।
ਨਹੀਂ, ਕੀ ਰੇਟ ਆ ਜੀ ਐਤਕੀ?
2250।
ਸਰਕਾਰੀ ਖਰੀਦ ਤੇ ਆ?
ਨਹੀਂ, ਨਹੀਂ।
ਇਹ ਪ੍ਰਾਈਵੇਟ ਮਿੱਲਾਂ ਵਾਲੇ ਭਰਦੇ ਨੇ।
ਅੱਛਾ, ਸਰਕਾਰੀ ਖਰੀਦ ਨਹੀਂ ਹੈਗੀ ਅਮਨਦੀਪ ਵੀਰੇ ਉਰੇ?
ਨਾ, ਨਾ, ਨਾ।
ਪ੍ਰਾਈਵੇਟ ਚੱਲਦਾ ਕੰਮ।
ਕਦੀ 2200, ਕਦੀ 2300, ਕਦੀ
ਚਰਨਦਾਸ।
ਅੱਛਾ, ਵੱਢੀ ਗਈ ਅੰਕਲ ਆਪਣੀ?
ਆ ਮੇਰੀ ਕੱਟੀ ਗਈ ਹੈ।
ਹੋਰ ਕਿੱਧਰ ਰਹਿ ਗਈ ਆਪਣੀ?
ਆ ਉਧਰ ਆ ਗਈ, 17-18 ਕਿੱਲਾ ਉਧਰ।
ਚੱਲੀਏ ਫਿਰ ਉਧਰ ਹੁਣ?
ਅਜੇ ਕਿਤੇ ਕੱਲ੍ਹ ਜਾਣਾ ਉਧਰ।
ਕੱਲ੍ਹ ਜਾਣਾ?
ਰਸਤਾ ਨਹੀਂ ਬਣਿਆ।
ਰਸਤਾ ਨਹੀਂ ਬਣਿਆ।
ਠੀਕ ਹੈ, ਠੀਕ ਹੈ। ਅੱਛਾ ਵੀ ਸਰਕਾਰੀ ਖਰੀਦ ਤੇ ਨਹੀਂ?
ਬਹੁਤ ਵਧੀਆ ਜੀ ਆਪਣੇ ਇੱਧਰ।
ਸਿਰਫ ਪ੍ਰਾਈਵੇਟ ਖਰੀਦ ਤੇ ਚੱਲਦੀ ਆ ਉਰੇ। ਸਰਕਾਰੀ ਖਰੀਦ ਨਹੀਂ ਹੈਗੀ ਗੌਰਮੈਂਟ ਦੀ ਕੋਈ?
ਨਹੀਂ, ਨਹੀਂ।
ਯਾਰ ਇੰਨੀ
ਪ੍ਰਾਈਵੇਟ ਹੈ, ਮੁੰਜੀ ਵੀ ਪ੍ਰਾਈਵੇਟ ਹੈ, ਕਣਕ ਵੀ
ਆਪਣੇ ਲੋਕਲ ਮਿੱਲਾਂ ਵਾਲੇ ਆ ਨਾ।
ਮੁੰਜੀ ਝੋਨੇ ਨੂੰ ਕਹਿੰਦੇ ਆ ਨਾ ਬਾਈ?
ਹਾਂ, ਮੁੰਜੀ। ਤੇ ਝੋਨਾ ਕਹਿੰਦੇ ਆ, ਮੁੰਜੀ।
ਅਸੀਂ ਝੋਨਾ ਕਹਿੰਦੇ ਆ, ਜੀਰੀ। ਆਹੋ, ਇੱਧਰ ਆਪਣੇ ਪਾਰ ਵੀ ਤਾਂ ਪਾਕਿਸਤਾਨ ਵਿੱਚ ਵੀ ਤਾਂ ਮੁੰਜੀ ਕਹਿੰਦੇ ਆ। ਹਾਂ, ਚੱਲੀਏ ਦੇਖੀਏ ਖਾਲਾ।
ਹਾਂ, ਖਾਲ ਦੇਖ ਲਈਏ।
ਆਹ ਚੱਲਦੀ ਆਪਣੀ ਮਸ਼ੀਨ, ਪਹਿਲੀ ਟਰਾਲੀ ਆਈ ਅੱਜ ਜਿੱਦਣ ਦੇ ਆਏ ਆ ਜੀ, ਦਾਣੇ ਟਰਾਲੀ ਦੇ ਵਿੱਚ ਪਾਉਣੇ ਆ। ਅਮਨਦੀਪ ਬਾਈ।
ਹਾਂ, ਹਾਂ।
ਅੱਜ ਫਸਟ ਟਰਾਲੀ ਆ ਨਾ?
ਮੈਂ ਉਹੀ ਤੁਹਾਨੂੰ ਕਹਿ ਰਿਹਾ, ਮੈਂ ਜਿੱਦਣ ਲੱਗਿਆ ਪਹਿਲੀ।
ਇਹ ਵੀ, ਇਹ ਡਾਕਟਰ ਹੀ ਅੰਕਲ?
ਨਹੀਂ, ਨਹੀਂ, ਹੋਰ ਆ।
ਅੱਛਾ, ਅੱਛਾ, ਅੱਛਾ। ਇਹ ਦੇ ਲੈ।
ਇਹ ਮੁੰਡਾ ਆਪਣੇ ਨਾਲ ਕਾਲਜ ਹੀ ਪੜ੍ਹਦਾ ਹੈ।
ਠੀਕ ਆ, ਠੀਕ ਆ, ਆਹ ਮੁੰਡਾ ਗਿਆ। ਠੀਕ ਆ, ਠੀਕ ਆ। ਬਾਈ ਇੱਧਰ ਘੇਰੇ ਬੜੇ ਆ ਨਾ। ਇੱਧਰ ਕਿੱਲੇ ਕਿੱਲੇ ਦਾ ਘੇਰਾ, ਕਿੱਲੇ ਦਾ ਘੇਰਾ ਪੂਰਾ, ਜਿਹਦੇ ਚ ਮਸ਼ੀਨ ਲੱਗੀ ਹੋਈ ਆ। ਇੱਧਰ ਕੰਮ ਜ਼ਿਆਦਾ ਖਿੱਚਦੀ ਆ। ਹਾਂ?
ਇਹਦੇ ਅੱਗੇ ਵੀ ਕਿੱਲੇ ਦਾ ਹੀ ਆ।
ਇਹਨਾਂ ਦਾ ਹੀ ਆ ਉਹ ਵੀ?
ਹਾਂ।
ਠੀਕ ਆ, ਠੀਕ ਆ। ਇੱਧਰ ਇੱਥੇ ਜ਼ਿਆਦਾ ਕੰਮ ਨਬੇੜੂ ਮਸ਼ੀਨ ਆ।
ਹਾਂ, ਅੱਜ ਤਾਂ ਵਧੀਆ ਹੈ।
ਹਾਂ, ਖੁੱਲ੍ਹਾ ਏਰੀਆ ਆ ਵੀ, ਦੇਖ ਲਾ ਘੇਰਾ ਇੱਕੋ ਦਾ ਸਿਰੇ ਤੱਕ। ਪਹਿਲੀ ਟਰਾਲੀ ਆਈ ਆ ਅੱਜ, ਨਹੀਂ ਤਾਂ ਬਾਈ ਤਰਪਾਲਾਂ ਦੇ ਹਨਾ ਨਾਲ ਦੀ ਨਾਲ ਮਿਹਨਤ ਯਾਰ ਹਨਾ ਕਹਿ ਦਈਏ ਆਪਾਂ, ਜਿਵੇਂ ਆਪਾਂ ਰਾਜਸਥਾਨ, ਯੂਪੀ ਦੇ ਵਿੱਚ ਜਾਂ ਗੁਜਰਾਤ ਦੇ ਵਿੱਚ ਦੇਖਦੇ ਹਾਂ, ਲੋਕ ਮਿਹਨਤ ਕਰਦੇ ਆ ਨਾ, ਉਹ ਖੱਚਰਾਂ ਆਉਂਦੀਆਂ ਫਿਰ ਰੇਹੜੇ ਤੇ ਘੋੜੇ ਵਾਲੀਆਂ, ਉਹ ਫਿਰ ਬੋਰੀਆਂ ਭਰ ਕੇ ਲੱਦ ਕੇ ਬਾਈ ਸਿੱਧਾ ਫਿਰ ਇਹ ਮੰਨ ਲਓ ਅੱਡੇ ਤੇ ਲੈ ਜਾਂਦੇ ਜਿੱਥੇ ਕਣਕ ਵਿਕਦੀ ਹੈ ਕਿ ਘਰੇ ਲੈ ਕੇ ਜਾਂਦੇ ਆ?
ਕਈ ਘਰੇ ਲੈ ਜਾਂਦੇ, ਕਈ ਅੱਡੇ ਤੇ ਲੈ।
ਜਿਹਨੇ ਘਰੇ ਰੱਖਣੀ ਆ ਹਨਾ। ਆਹ ਕੱਟੇ ਬੰਨ੍ਹ ਲਏ ਬਸ, ਆਹ ਦੇਖੋ। ਆਪਾਂ ਵੇਚਤੀ?
ਆਪਾਂ ਅੱਧੀ ਵੇਚਤੀ, ਅੱਧੀ ਘਰ ਰੱਖ ਲਈ।
ਖਾਣੇ ਵਾਸਤੇ?
ਹਾਂ।
ਠੀਕ ਆ, ਠੀਕ ਆ। ਫਿਰ ਅਮਨਦੀਪ ਬਾਈ, ਜਿਵੇਂ ਏਰੀਏ 'ਚ ਕਣਕ ਲੱਗਦੀ ਆ, ਫਿਰ ਇਹਦਾ ਝੋਨੇ ਦਾ ਰਕਬਾ ਬਾਈ?
ਹਾਂਜੀ। ਇਹੀ ਸਾਰਾ, ਜਿੰਨੀ ਕਣਕ ਲੱਗਣੀ, ਇੰਨਾ ਹੀ ਝੋਨਾ ਲੱਗਣਾ।
ਫਿਰ ਉਹ ਝੋਨਾ ਕਾਹਦੇ ਕਾ ਵਢਾਈ, ਮਸ਼ੀਨ ਗੈਲ?
ਬਈਏ, ਮਸ਼ੀਨ ਗੈਲ ਬਹੁਤ ਘੱਟ।
ਅੱਛਾ, ਲੇਬਰ ਕਾ ਵੱਢ ਹੁੰਦੀ ਆ।
ਹਾਂ, ਹਾਂ, ਬਾਰਡਰ ਤੇ।
ਇਹ ਚੱਕਰ ਕਿਆ ਹੈ?
ਚੱਕਰ ਵਿੱਚ ਪਰਾਲੀ ਰੱਖਦੇ ਆ ਪਸ਼ੂਆਂ ਵਾਸਤੇ।
ਅੱਛਾ।
ਹਾਂ।
ਵੀ ਜੀ ਆਪਣੇ
ਪਰਾਲੀ ਨਾਲੇ ਨਾ ਆਪਣੇ ਉਹ ਪਹਾੜੀ ਇਲਾਕੇ ਤੋਂ ਗੁੱਜਰ ਆਉਂਦੇ ਆ ਨਾ।
ਅੱਛਾ।
ਉਹ ਫਿਰ ਪਰਾਲੀ ਲੈ ਜਾਂਦੇ ਸਾਰੀ। ਪਰਾਲੀ ਵੇਚਦੇ ਲੋਕ।
ਠੀਕ ਹੈ, ਠੀਕ ਹੈ।
1000-1200 ਰੁਪਏ ਕਨਾਲ ਜਾਂਦੀ ਹੈ।
ਠੀਕ ਹੈ, ਠੀਕ ਹੈ। ਬਾਈ, ਇੱਕ ਗੱਲ ਹੋਰ ਲੈਣਾ ਮੇਰੇ ਦਿਮਾਗ 'ਚ ਆ ਗਿਆ। ਅਮਨਦੀਪ ਬਾਈ ਨੇ ਨਾ ਆਪਣੇ ਫਾਰਮ ਕਰਨਾ ਹੈ, ਡੇਅਰੀ ਫਾਰਮ। ਜੇ ਮੇਰਾ ਵੀਰ ਕੋਈ ਡੇਅਰੀ ਫਾਰਮ ਵਾਲਾ ਹੋਵੇ ਹੈ ਨਾ, ਤਾਂ ਅਮਨਦੀਪ ਬਾਈ ਨੰਬਰ ਦੱਸ ਦੇ ਆਪਣਾ। ਇਹਨੇ ਬੱਛੀਆਂ, ਗਾਇਆਂ, ਮੈਸਾਂ ਜੋ ਵੀ ਰੱਖਣੀਆਂ, ਪੰਜਾਬ ਤੇ ਲਿਆ ਕੇ ਰੱਖਣੀਆਂ। ਨੰਬਰ ਦੇ ਦੇ ਆਪਣਾ, ਜੇ ਕੋਈ ਹੋਇਆ ਮੇਰਾ ਵੀਰ ਹੈ ਨਾ, ਅਮਨਦੀਪ ਬਾਈ ਕਾ ਜਰੂਰ ਕਨੈਕਟ ਕਰੇ। ਬਾਈ ਦਾ ਬੜਾ ਵਧੀਆ ਸੁਭਾਅ ਹੈ ਬਾਈ, ਵਧੀਆ ਇਹਦਾ ਕੰਮ ਚੱਲ ਜੇ ਨਾ, ਕੰਬਾਈਨ ਦਾ ਮਾਲਕ ਬਣਾਉਣਾ ਗਾਹਾਂ ਨੂੰ ਉਹਨੇ, ਇੱਕ ਦਾ ਡੇਅਰੀ ਫਾਰਮ ਇਹਨੇ ਖੋਲ੍ਹਣਾ ਹੈ। ਅਮਨਦੀਪ ਬਾਈ, ਨੰਬਰ ਦੱਸ ਦੇ ਆਪਣਾ।
ਮੇਰਾ 9070740400।
907740400 ਨੰਬਰ ਆ ਬਾਈ ਦਾ। ਜੇ ਮੇਰਾ ਕੋਈ ਡੇਅਰੀ ਫਾਰਮ ਵਾਲਾ ਮੇਰੀ ਵੀਡੀਓ ਦੇਖਦਾ ਹੈ ਨਾ, ਤਾਂ ਮੇਰੇ ਕਾ ਬਾਈ ਜਰੂਰ ਬਾਈ ਕਾ ਕਨੈਕਟ ਕਰਕੇ ਨਾ ਦੱਸੇ ਬੱਛੀਆਂ ਕਿੱਥੇ ਤੇ ਮਿਲਣਗੀਆਂ ਵਧੀਆ। ਇਹਨੇ ਨਵਾਂ ਹੀ ਕੰਮ ਤੋਰਨਾ ਹਜੇ। ਆਪਣੇ ਦੇਖਦੇ ਆ ਵੀਰੇ ਵੀਡੀਓ ਨਾ ਆਪਣੀ।
ਸਾਈਲੇਜ ਆਪਾਂ ਤੁਹਾਡੇ ਕੋਲ ਆਵਾਂਗੇ।
ਉਹ ਦੇ ਦਾਂਗੇ ਸਾਈਲੇਜ ਤੈਨੂੰ ਭਰਾਵਾ ਵਾਧੂ। ਕਿੰਨੀ ਗੱਠ ਸਿੱਟੀਏ ਬੋਲ, 10,000 ਸਿੱਟੀਏ, 20,000?
ਨਹੀਂ, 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 ਇਹ ਤਾਂ ਸਟਾਰਟ ਕਰਾਂਗੇ।
ਨਹੀਂ, ਉਰੇ ਮੈਂ ਤੈਨੂੰ ਦੱਸਦਾ, ਤੇਰੇ ਕੋਲ ਅਸੀਂ 2000 ਗੱਠ ਸਿੱਟ ਦਾਂਗੇ।
ਆ ਬਾਕੀ ਇੱਧਰ
ਤੂੰ ਇਹ ਤੇਰਾ ਵਿਕੀ ਜਾਣਾ ਉਰੇ। ਆਪਣਾ ਅਚਾਰ ਆ ਨਾ ਜਿਹੜਾ ਬੜਾ ਟੌਪ ਦਾ ਹੁੰਦਾ, ਤੈਨੂੰ ਦੇ ਦੇਣਾ ਉਰੇ।
ਇੱਧਰ ਥੋੜ੍ਹੀ ਆਦਤ ਪਾਵਾਂਗੇ ਆਪਣੇ।
ਲੱਗ ਜਾਣਾ ਵੀਰੇ, ਉਹਦਾ ਦੁੱਧ ਦਾ ਫਰਕ ਪੈਂਦਾ ਨਾ ਉਹਦੇ ਨਾਲ। ਹਾਂ, ਦੇ ਦਾਂਗੇ ਤੈਨੂੰ, ਕੋਈ ਨਹੀਂ, ਆਪਾਂ ਬਥੇਰਾ ਪੈਕ ਕਰਨਾ ਹੁਣ, 10-20 ਹਜ਼ਾਰ ਗੱਠ ਬਣਾਉਣੀ ਆ।
ਠੀਕ ਹੈ।
ਤਾਂ ਆਪਾਂ ਦੇ ਦਾਂਗੇ ਤੈਨੂੰ, ਕੋਈ ਨਹੀਂ।
ਮਤਲਬ ਉਰੇ ਦਾ ਡੀਲਰ ਬਣਾਓਗੇ?
ਜੰਮੂ JK dealer ਤੈਨੂੰ ਬਣਾਉਣਾ। ਨਹੀਂ, ਆਪਣਾ ਸੁਭਾਅ ਜਿੱਥੇ ਆਪਾਂ ਲਾ ਲਈ, ਫੇਰ ਆਪਣਾ ਭਰਾਵਾਂ ਵਾਲਾ ਹੀ ਪਿਆਰ ਹੋ ਜਾਂਦਾ। ਬਾਕੀ ਤਾਂ ਦੇਖ ਹੀ ਲਿਆ ਹੁਣ, ਹੈਂ। ਬਾਕੀ ਬਈ ਮਸ਼ੀਨਾਂ ਨੇ, ਇੱਕ ਆਹ ਆਪਣੇ ਵਾਲੀ ਚੱਲਦੀ ਆ, ਇੱਕ ਉਹ ਚੱਲਦੀ ਆ ਵਿਸ਼ਾਲ। ਬਾਕੀ ਦੋ ਕਿੱਧਰ ਲੰਘ ਗਈਆਂ ਉਹ? ਆਹ ਉਹ ਚੱਲਦੀ ਆ ਇੱਕ ਮਗਰਲੇ ਪਾਸੇ। ਮਸ਼ੀਨਾਂ ਕਰਕੇ ਬਾਈ ਜਿਹੜੇ ਏਰੀਏ 'ਚ ਮਸ਼ੀਨ ਵੜਦੀ ਆ ਨਾ, ਬਸ ਉਹ ਸਾਫ਼ ਏਰੀਆ ਸ਼ਾਮ ਤੱਕ ਸਾਫ਼ ਹੋ ਜਾਂਦਾ। ਸਵੇਰੇ ਇੱਥੇ ਤੇ ਮਸ਼ੀਨਾਂ ਲਾਈਆਂ ਤੀਆਂ, ਇੱਥੇ ਤੋਂ ਲਾ ਕੇ ਆ ਦੇ ਲਾ ਅਮਨਦੀਪ ਬਾਈ। ਹੈਂ, ਬਸ ਗਿਆ, ਉਹ ਉੱਪਰਲੇ ਪਲਾਂਟ ਹੀ ਰਹਿ ਗਏ ਹੁਣ, ਇੱਕ ਆਹ ਖੱਤੀ ਜਿਹੀ ਰਹਿ ਗਈ ਵਿੱਚ ਕਿਸੇ ਦੀ, ਉਹ ਉੱਪਰ ਰਹਿ ਗਏ, ਪਰਾਂ ਤੇ ਉਹ ਮਸ਼ੀਨਾਂ ਸਾਫ਼ ਕਰਦੀਆਂ ਜਾਈ ਜਾਂਦੀਆਂ, ਇੱਧਰ ਤੇ ਅਸੀਂ ਜਾਈ ਜਾਂਦੇ ਆ, ਚੱਲੀ ਜਾਂਦਾ ਕੰਮ ਮਾਰੋ ਮਾਰ। ਬਾਕੀ ਅੱਜ ਮੌਸਮ ਵੀ ਕਰੂਗਾ ਲਫੜਾ ਹੈ ਅਮਨਦੀਪ ਬਾਈ, ਮੀਂਹ ਜਿਹੜਾ ਬੱਦਲ ਜਿਹਾ। ਹੁਣ ਅੱਜ ਪਹਿਲੀ ਟਰਾਲੀ 'ਚ ਦਾਣੇ ਪਾਉਣ ਲੱਗਿਆ ਮੌਲੀ ਵੀ। ਬਾਕੀ ਉਧਰ ਵਿਸ਼ਾਲ ਖੜੀ ਆ ਜਿਹੜੀ ਆਪਣੇ ਉੱਥੇ ਨਾ ਪਿੰਡ ਚੱਲਦੀ, ਉਹ ਖੜੀ ਆ, ਉਹ ਵੀ ਰੋਡ ਤੇ। ਉਹ ਵੀ ਦੇਖਦੇ ਆਂ ਵੀ ਕੋਈ ਆਵੇ ਨਾ ਤਾਂ ਵਢਾ ਕੇ। ਇੱਕ ਵਾਰ ਬਾਈ ਵੀ ਇੱਕ ਜੰਮੂ ਦਾ ਇੱਕ ਅਸੂਲ ਦੇਖਿਆ, ਮੰਨ ਲਓ ਜਿੱਥੇ ਵੀ ਮਸ਼ੀਨ ਆ ਨਾ ਵੜ ਗਈ, ਇੱਕ ਰਾਹ ਚਾਹੀਦਾ ਵਾ, ਚਾਹੇ ਇੱਕ ਕਨਾਲ ਦਾ ਹੀ ਰਾਹ, ਜਦ ਉਹ ਰਾਹ ਬਣ ਗਿਆ ਨਾ, ਬਸ ਫਿਰ ਉਹ ਸਾਰਾ ਏਰੀਆ ਗਾਹਾਂ ਤੇ ਗਾਹਾਂ ਪੱਲੀਆਂ ਚੱਕ ਕੇ ਨਾਲ ਦੀ ਨਾਲ ਆਪਣਾ ਏਰੀਆ ਸਾਫ਼ ਕਰ ਦਿੰਦੀ ਆ ਮਸ਼ੀਨ। ਫਿਰ ਇਹ ਨਹੀਂ ਦੇਖਦੇ ਕਿ ਵੀ ਸਾਡੇ ਦੂਈ ਮਸ਼ੀਨ ਵੱਢਣਾ, ਉਹਨੇ ਵੱਢਣਾ ਨਾ, ਇਹਨਾਂ ਦੇ ਮਨ 'ਚ ਕੋਈ ਵੀ ਇਹੋ ਜਿਹੀ ਗੱਲਬਾਤ ਨਹੀਂ। ਔਰ ਖੇਤ ਵੱਢਿਆ ਨਾਲ ਦੀ ਨਾਲ 200 ਰੁਪਏ ਕਨਾਲ ਆ ਨਾ ਜਿਹੜਾ ਰੇਟ ਚੱਲਦਾ ਆਪਣਾ, ਤਾਂ ਵੀ ਉਹ 200 ਰੁਪਈਆ ਫੜੋ, ਕਨਾਲ ਵੱਢੋ। ਉਹ ਹਿਸਾਬ ਗੱਲ ਵਧੀਆ ਸਿਸਟਮ ਆ, ਹਿਸਾਬ ਕਿਤਾਬ ਵਧੀਆ ਪੈਸਿਆਂ ਦਾ ਵੀ ਹੈ ਨਾ, ਕੋਈ ਪੈਸਾ ਮਰਨੇ ਵਾਲਾ ਕੰਮ ਨਹੀਂ। ਬਾਕੀ ਜੰਮੂ ਦਾ ਏਰੀਆ ਜਿਹੜਾ ਬਹੁਤ ਸੋਹਣਾ, ਰੌਣਕੀ ਏਰੀਆ ਕਹੀ ਦੀ ਇਹਨੂੰ। ਬਾਕੀ ਤੁਹਾਨੂੰ ਪਤਾ ਹੀ ਵੀ ਪੰਜਾਬ ਦੀ ਹੈ ਨਾ, ਹਿੱਸਾ ਪੰਜਾਬ ਦਾ ਇਹ ਵੀ, ਉਹਦੇ ਕਰਕੇ ਜ਼ਿਆਦਾ ਮਹਿਸੂਸ ਜਿਹਾ ਨਹੀਂ ਹੁੰਦਾ ਹਨਾ। ਹਿੰਦੀ ਹੁੰਦੀ ਜੀ ਘੱਟ ਬੋਲਦੇ ਆ, ਬੋਲਦਾ ਤਾਂ ਕੋਈ ਆਪਣੇ ਨਾਲ ਤਾਂ ਗੱਲ ਨਹੀਂ ਕਰਦਾ। ਵੈਸੇ ਪੰਜਾਬੀ ਉਹ ਜ਼ਿਆਦਾ ਟੱਕਰਦੇ ਆ, ਟੱਕਰਦੇ ਜਿੰਨੇ ਵੀ ਟੱਕਰਦੇ ਆ। ਬਾਕੀ ਤੁਹਾਨੂੰ ਉਹ ਲੱਗੀ ਆ ਟਰਾਲੀ 'ਚ ਦਾਣੇ ਕੱਢਣ ਆਪਣੀ ਮਸ਼ੀਨ ਆ। ਇਹਦਾ ਥੋੜ੍ਹਾ ਜਿਹਾ ਔਗਣ ਨਾ, ਛੋਟੀਆਂ ਟਰਾਲੀ, ਬੈੱਡ ਵਾਲੀ ਟਰਾਲੀ ਵਾਸਤੇ ਤਾਂ ਹੈਗਾ ਕਾਮਯਾਬ, ਜਿਹੜੀਆਂ ਛੋਟੀਆਂ ਟਰਾਲੀਆਂ ਇਹਨਾਂ 'ਚ ਨਹੀਂ ਕਾਮਯਾਬ ਹੈਗਾ ਇਹ। ਦਾਣੇ ਨਾ ਥੋੜ੍ਹੇ ਜਿਹੇ ਖਿਲਾਰਦਾ ਆਲੇ ਦੁਆਲੇ ਨੂੰ ਹਨਾ।
ਉਹ ਦੂਜਿਆਂ ਦੇ ਉਹ ਲੱਗਾ ਹੁੰਦਾ ਨਾ।
ਹਾਂ, ਟਿਊਬ ਹੀ ਉਹ ਮੂੰਹ ਜਿਹਾ ਬਣਿਆ ਹੁੰਦਾ ਉਹਦੇ।
ਪਟਾ ਜਿਹਾ ਲੱਗਿਆ।
ਹਾਂ, ਹਾਂ, ਨਹੀਂ ਲਾਉਣਾ ਇਹਦੇ ਵੀ ਟਿਊਬ ਲਾਵਾਂਗੇ ਹੁਣ। ਉਹ ਦਾਣੇ ਪਾਉਂਦਾ ਨਾ ਯਾਰ, ਇਹ ਬੜੇ ਬੈੱਡ ਬੁੱਡ 'ਚ ਲੋਟ ਆ, ਟਿੱਪਰ ਟੁੱਪਰ 'ਚ ਦਾਣੇ ਪਾਉਣਾ, ਡੈਂਪਰ 'ਚ ਉਹ ਠੀਕ ਆ। ਹੁਣ ਇਹ ਉੱਪਰ ਅੰਕਲ ਉਹਨਾਂ ਦੀ ਹੋਰ ਇਹਨਾਂ ਦੀ? ਬਸ ਠੀਕ ਆ, ਠੀਕ ਆ। ਉਹ ਚੱਲਦੀ ਇੱਕ ਮਗਰ ਸਾਈਨ। ਇੱਥੇ ਹੀ ਸਵੇਰ ਦੀ ਚੱਲਦੀ ਚੱਲਦੀ ਹੈ ਨਾ ਏਰੀਆ ਬਾਈ। ਸਵੇਰੇ ਨਾ ਜਦੋਂ ਆਪਾਂ ਆਏ ਤਾਂ ਪੂਰਾ ਏਰੀਆ ਖੜ੍ਹਾ ਤਾ, ਹੁਣ ਇਹ ਸਾਰਾ ਏਰੀਆ ਵੱਢ ਕੇ ਇੱਕ ਮਸ਼ੀਨ ਆ ਰਹਿ ਗਈ। ਇੱਕ ਆਪਣੇ ਬਾਈ ਉਹਨਾਂ ਦੀ ਖੜ੍ਹੀ ਆ ਵਿਸ਼ਾਲ, ਉਹ ਸਾਹਮਣੇ, ਉਹ ਦੇਖੋ, ਇਹ ਆਈ ਹੋਈ ਆ ਹਰਿਆਣੇ ਤੇ। ਬਾਈ ਹੋਣੀ ਖੜ੍ਹੇ ਆਪਣੇ ਕੋਲ। ਕਿੱਦਾਂ ਬਾਈ ਜੀ?
ਵਧੀਆ, ਵਧੀਆ, ਆਪਣੀ ਸੁਣਾਓ।
ਵਧੀਆ। ਕਿਹੜਾ ਏਰੀਆ ਵੀਰੇ?
ਆਪਣਾ ਸੰਧ ਤੋਂ ਬਲੋਣਾ ਪਿੰਡ।
ਬੜੀ ਵਾਟ ਕੱਢ ਕੇ ਆਏ ਹਰਿਆਣੇ ਚੋਂ।
ਬਸ, ਬਸ, ਜਿੱਥੇ ਦਾਣਾ ਪਾਣੀ ਲਿਖਿਆ।
ਸਹੀ ਗੱਲ ਆ, ਦਾਣੇ ਬਣ ਕੇ। ਹੋਰ ਵਧੀਆ ਹੋ ਗਿਆ ਕੰਮ?
ਐਨ ਵਧੀਆ, ਵਧੀਆ, ਚੜ੍ਹਦੀ ਕਲਾ।
ਨਜ਼ਾਰੇ। ਇਹ ਬਾਈ?
ਇਹ ਬੁਢਲਾਡੇ ਤੋਂ।
ਬੁਢਲਾਡੇ ਤੋਂ।
ਹਾਂਜੀ।
ਤੇ ਬਾਈ ਮਸ਼ੀਨ ਤੇ ਰੱਖਿਆ ਪਿਆ ਹੋਣਾ।
ਇਹ ਬਾਈ ਮਸ਼ੀਨ ਤੇ ਵੇ।
ਠੀਕ ਆ, ਠੀਕ ਆ। ਹੋਰ ਵੀਰੇ?
ਹੋਰ ਸਭ ਵਧੀਆ, ਠੀਕ ਠਾਕ।
ਕਿੰਨੇ ਕਿਲੋਮੀਟਰ ਪੈ ਗਿਆ ਜੰਮੂ?
ਇਹ ਆਪਣਾ ਪੈ ਗਿਆ 475 ਕਿਲੋਮੀਟਰ ਜੀ।
475 ਕਿਲੋਮੀਟਰ।
ਹਾਂਜੀ, ਹਾਂਜੀ।
ਚੱਲ ਫੇਰ ਤਾਂ ਨੇੜੇ ਹੀ ਐਮਪੀ ਊਪੀ ਨਾਲ।
ਹਾਂ, ਨੇੜੇ ਹੀ ਆ ਆਪਣਾ। ਘਰ ਵਰਗਾ ਹੀ ਕੰਮ ਏ।
ਨਹੀਂ, ਸਹੀ ਆ ਵੀ ਉਰੇ ਆ ਕੇ ਇੱਕ ਗੱਲ ਦੇਖੀ ਆ ਨਾ, ਇੱਥੇ ਆ ਕੇ ਆਪਾਂ ਨੂੰ ਓਪਰਾ ਜਿਹਾ ਨੀ ਲੱਗਦਾ ਵੀ ਜਿਵੇਂ ਆਪਾਂ ਐਮਪੀ ਜਾਂਦੇ ਆ ਨਾ।
ਹਾਂਜੀ। ਇੱਥੇ ਆਪਣਾ ਪੰਜਾਬ ਵਾਲਾ ਮਾਹੌਲ ਏ ਸਾਰਾ A to Z।
ਸਹੀ ਗੱਲ ਆ।
ਇੱਜ਼ਤ ਮਾਣ ਬਹੁਤ ਕਰਦੇ ਨੇ ਬੰਦੇ ਇੱਥੋਂ ਦੇ।
ਇੱਜ਼ਤ ਮਾਣ ਬੜਾ ਕਰਦੇ ਆ। ਹੋਰ ਬਾਈ?
ਹੋਰ ਵਧੀਆ ਜੀ।
ਰੇਟ ਰੂਟ ਦਾ ਰੌਲਾ ਤਾਂ ਨਹੀਂ ਪਿਆ ਅਜੇ?
ਨਾ, ਨਾ, ਰੇਟ ਦਾ ਫਿਲਹਾਲ ਤੇ ਠੀਕ ਰਿਹਾ, ਅੱਗੋਂ ਦਾ ਵੇਖੋ।
ਉਹ ਗੁਰੂਆ, ਮੈਂ ਉਰੇ ਸਵੇਰੇ ਮਸ਼ੀਨ ਲਿਆ ਕੇ ਖੜ੍ਹਾਈ ਤਾਂ ਮੈਨੂੰ ਕਹਿੰਦੇ 150 ਨੂੰ। ਮੈਂ ਕਿਹਾ ਯਾਰ 150 ਦਾ ਕਿਹੜਾ ਰੇਟ ਆ?
ਨਹੀਂ, ਨਹੀਂ, ਐਵੇਂ ਕੋਈ ਭਕਾ ਦੇ, ਭਕਾ ਦੇ। 150 ਚ ਪੱਲੇ ਕੀ ਪੈਣਾ ਏ?
ਖੇਤਾਂ ਵਾਲੇ ਭੜਕਾਈ ਜਾਂਦੇ ਆ। ਖੇਤਾਂ ਵਾਲੇ ਭੜਕਾਈ ਜਾਂਦੇ ਆ ਵੀਰੇ।
ਹਾਂ, ਨਹੀਂ, ਅਸੀਂ ਤੇ ਇਹੀ ਆਹਨੇ ਆਂ ਵੀਰੋ, ਹੱਥ ਬੰਨ੍ਹ ਕੇ ਕਿ ਆਪਣਾ ਜੋ ਰੇਟ ਏ ਉਹ ਜਾਇਜ਼ ਲਾਓ, ਬਾਕੀ ਆਪਣਾ ਕਿਸਮਤ ਖਾਣੀ ਏ ਸਭ
ਯਾਰ ਨੇ। ਮਸ਼ੀਨ ਦਾ ਕਿਸੇ ਨੂੰ ਕੋਈ ਤਕਲੀਫ ਨਹੀਂ ਹੁੰਦੀ। ਹਾਂ, ਮਸ਼ੀਨ ਚਾਹੇ ਇੱਕ ਨਹੀਂ 10 ਹੋਰ ਆ ਜਾਣ, ਇਹ ਜਿਹੜੇ ਦੀ ਚੱਲਦੀਆਂ, ਪਰ ਰੇਟ ਨਾ ਟੁੱਟੇ।
ਰੇਟ ਨਾ ਟੁੱਟੇ।
ਜਦ ਰੇਟ ਟੁੱਟਦਾ ਨਾ ਕਿੱਥੇ ਦਾ, ਇੱਕਦਮ ਇੱਕ ਵਾਰ ਮਸ਼ੀਨ ਨੇ ਸ਼ਾਮ ਨੂੰ ਜੇਬ ਦੱਸਣਾ ਜੇਬ ਨੇ, ਇੱਕ ਡੀਜ਼ਲ ਏ ਪੈਣਾ, ਬਸ, ਫੇਰ ਬਹੁਤ ਫਰਕ ਪੈਂਦਾ।
ਹਾਂ, ਜੇਬ ਨੇ।
ਹੋਰ ਬਾਈ?
ਹੋਰ ਵਧੀਆ, ਵਧੀਆ।
ਯਾਨੀ ਕਿ ਜੇ ਕਿਤੇ ਖੇਤ ਬੜੇ ਬੜੇ ਹੋਣ, ਮੈਂ ਕਹਿੰਦਾ ਇਹਦੇ ਵਰਗਾ ਏਰੀਆ ਕੋਈ ਨਹੀਂ।
ਇਹਦੇ ਵਰਗਾ ਏਰੀਆ, ਠੰਡਾ ਇਲਾਕਾ ਨਾਲੇ।
ਹਾਂ, ਸਹੀ ਆ। ਆ ਦੇਖ ਲਾ ਹੁਣ ਫੇਰ ਬੱਦਲ ਹੋ ਗਿਆ।
ਆ ਬੱਦਲ ਹੋ ਗਿਆ। ਸ਼ਾਮ ਨੂੰ ਤੇ ਨਲਕੇ ਦੇ ਪਾਣੀ ਤੇ ਵੈਸੇ ਨਹਾਤਾ ਵੀ ਨਹੀਂ ਠੰਡਾ ਪਾਣੀ।
ਬਾਈ, ਸਹੀ ਗੱਲ ਆ। ਬਰਫ਼ ਵਰਗਾ ਪਾਣੀ ਨਿਕਲਦਾ ਨਲਕੇ ਚੋਂ ਵੀ ਸ਼ਾਮ ਨੂੰ। ਉਹ ਕਰਤੀ ਖੜ੍ਹੀ ਹੁਣ?
ਹਾਂਜੀ, ਕਰਤੀ ਖੜ੍ਹੀ। ਬਸ ਆਪਣਾ ਨਿਬੜ ਗਿਆ, ਵੇਹਨੇ ਆਂ ਹੁਣ 5-10 ਕਿਲੋਮੀਟਰ ਦੇ ਏਰੀਏ ਜੇ ਤੇ ਬਣਦੀ ਏ ਗੱਲ ਠੀਕ, ਨਹੀਂ ਤੇ ਫੇਰ
ਨਹੀਂ, ਗਾਹਾਂ ਦਾ ਬਾਈ ਰੇਟ ਦਾ ਗੰਦ ਆ, ਮੈਂ ਕੱਲ੍ਹ ਘੁੰਮ ਕੇ ਆਇਆ। ਗਾਹਾਂ ਦਾ ਹੁਣ 150 ਨੂੰ, 130 ਨੂੰ ਆਏਂ ਹੱਕਾ ਕਰਾਣਾ ਕਹਿੰਦੇ ਵੀ ਏਕਣਾ।
ਪਰਮਾਤਮਾ ਨੇ ਦੇਣਾ।
ਬਸ ਬਸ ਜੀ, ਦਾਣਾ ਪਾਣੀ ਹੋਇਆ ਤਾਂ ਚੁਗ ਲਾਂਗੇ। ਮੈਂ ਵੀ ਬਸ ਆਹੀ ਏਰੀਆ ਵੱਢਣਾ ਏ। ਇੱਥੇ ਹੀ ਲਾਉਣੀ ਝੱਟ, ਜਿਹੜੀ ਲੱਗ ਗਈ ਲੱਗ ਗਈ, ਵਾ ਪਿੰਡਾਂ ਨੂੰ ਫੇਰ ਸਿੱਧੇ। ਹੁਣ ਬਾਈ ਬਹੁਤ ਟਾਈਮ ਹੋ ਗਿਆ, 3 ਮਹੀਨੇ ਹੋ ਗਏ।
ਤੇ ਮਈ ਚੜ੍ਹ ਗਿਆ, ਕਦੀ ਇੰਨਾ ਲੰਮਾ ਟਾਈਮ ਤੇ ਹੋਇਆ ਹੀ ਨਹੀਂ ਅੱਗੇ।
3 ਮਹੀਨੇ ਹੋ ਗਏ ਕਣਕ ਵੱਢਦਿਆਂ ਨੂੰ ਇਹ। ਚਲੋ ਠੀਕ ਆ ਬਾਈ।
ਠੀਕ ਹੈ, ਠੀਕ ਹੈ ਵੀਰੇ।
ਆਪਾਂ ਨਾ ਬਾਈ ਹੁਣ ਆਪਣੀ ਮਸ਼ੀਨ ਤਾਂ ਥੋੜ੍ਹੀ ਦੂਰ ਚੱਲਦੀ ਸੀ, ਇੱਧਰ ਆਪਾਂ ਤੁਸੀਂ ਦੇਖੇ ਹੋਣਾ ਬੱਬੂ ਭੁੱਲਰ, ਜਿਹੜਾ ਇੰਸਟਾਗ੍ਰਾਮ ਤੇ ਵੀਡੀਓ ਹੈ ਨਾ, ਯੂਟਿਊਬ ਤੇ ਬਾਈ ਦਾ ਚੈਨਲ ਆ, ਉਹਦੇ ਲਾਗੇ ਆਏ ਆ। ਇੱਧਰ ਆਪਣਾ ਬੜਾ ਭਾਈ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਗਿੱਲ ਬਾਈ, ਇਹ ਬਾਈ ਦੇ ਨਾਲ ਵੀਰ ਜੋਤ।
ਜੋਤ।
ਹਾਂ, ਇਹ ਨਾਲ ਗਿੱਲ ਨਾਲ ਹੀ ਰਹਿੰਦਾ, ਇਹਦੇ ਬਾਡੀਗਾਰਡ ਆ ਜਾਣੀ ਬਸ ਗਿੱਲ ਦਾ। ਹੋਰ ਗਿੱਲ ਬਾਈ?
ਬਹੁਤ ਵਧੀਆ ਬਾਈ, ਚੜ੍ਹਦੀ ਕਲਾ।
ਪੱਟ ਦੇਂਗੇ ਜੰਮੂ ਦੀ ਜੜ੍ਹਾਂ?
ਪੱਟਦੀਆਂ ਬਾਈ, ਪੱਟਦੀਆਂ। ਸਾਰੇ ਪਾਪੀ ਤਾਂ ਜੰਮੂ ਫਿਰਦੇ ਨੇ।
ਹੈਂ?
ਸਾਰੇ ਪਾਪੀ ਤਾਂ ਜੰਮੂ ਫਿਰਦੇ।
ਬਾਈ ਸਹੀ ਇੱਕ ਗੱਲ ਦੇਖੀ ਆ ਮੈਂ, ਜਿੰਨੀਆਂ ਵੀ ਰੀਲਾਂ ਜਾਂ ਵੀਡੀਓ ਵਾਲੇ ਆ, ਸਭ ਜੰਮੂ ਫਿਰਦੇ ਆ, ਕੋਈ ਬੰਦਾ ਹੀ ਹੋਣਾ ਵੀ ਜਿਹੜਾ ਨਾ ਆਵੇ, ਹਨਾ?
ਸਹੀ ਗੱਲ ਆ, ਸਹੀ।
ਹੋਰ ਗਿੱਲ, ਕਿੱਧਰ ਚੱਲਦੀਆਂ ਬਾਈ?
ਆਪਣੀ ਬਾਈ ਵਿਜੇਪੁਰ ਚੱਲਦੀ ਆ, ਆਨੰਦਪੁਰ ਚੱਲਦੀ ਆ।
ਤੂੰ ਤਾਂ ਸਾਈਡ ਪਰੇ ਰਹਿ ਗਿਆ ਹਨਾ?
ਦੋ ਮਸ਼ੀਨਾਂ ਨੇ ਆਪਣੀਆਂ।
ਹੈਂ?
ਹਾਂ ਜੀ, ਹਾਂ, ਆਪਾਂ ਸਾਈਡ ਤੇ ਹੀ ਆ।
ਜਿਹੜਾ ਤੱਤੇ ਏਰੀਏ ਸਾਈਡ ਪਰੇ ਰਹਿ ਗਿਆ, ਨਵੇਂ ਸ਼ਹਿਰ ਤੇ ਤਾਂ ਪਿੱਛੇ ਰਹਿ ਗਿਆ ਹਨਾ?
ਨਵੇਂ ਸ਼ਹਿਰ ਤੋਂ ਪਿੱਛੇ ਆ ਬਾਈ ਆਪਣਾ।
ਹੋਰ ਇੱਧਰ ਨੂੰ ਕਿਵੇਂ ਆ ਗਿਆ ਘੁੰਮਦਾ ਘੁਮਾਉਂਦਾ?
ਮੈਂ ਕਿਹਾ ਮਿਲ ਆਈਏ ਤੁਹਾਨੂੰ।
ਹਾਂ।
ਏਰੀਆ ਦੇਖਦੇ ਫਿਰਦੇ।
ਆਹੋ, ਚੱਲ ਐਂ ਵੀ ਜਿਹੜਾ ਮੁਲਾਕਾਤ ਹੋ ਜਾਂਦੀ ਹਰੇਕ ਬੰਦੇ ਨਾਲ ਨਾ।
ਮੈਂ ਕਿਹਾ ਸਾਰੇ ਆਏ ਹੋਏ ਨੇ, ਚੱਲ ਗੇੜਾ ਗੂੜਾ ਮਾਰ ਆਉਂਦੇ ਆ।
ਹਾਂ ਹਾਂ, ਹੋਰ?
ਬਹੁਤ ਵਧੀਆ।
ਹੋ ਗਿਆ ਵਧੀਆ ਕੰਮ?
ਹਾਂ, ਕੰਮ ਵਧੀਆ ਹੋ ਗਿਆ।
ਪਿੰਡ ਵਧੀਆ ਲੱਗ ਗਿਆ?
ਹਾਂ, ਵਧੀਆ ਲੱਗ ਗਿਆ ਪਿੰਡ ਵੀ।
ਬੱਬੂ ਨੂੰ ਲਾਇਆ ਫੋਨ?
ਹਾਂ, ਬੱਬੂ ਆਉਂਦਾ।
ਉਹ ਆਉਂਦਾ ਉਹ ਆਉਂਦਾ, ਖੁਰਕ ਜਿਹੀ ਕਰਦਾ, ਉਹ ਉਹਦੇ ਵੱਟੋ ਵੱਟ ਉਹੀ ਆ।
ਚੱਲਦੀ ਆ ਬੱਬੂ ਵਾਲੀ। ਉਹ ਹਲੇ 200 ਰੁਪਈਏ ਵਾਲੀ ਜਿਹੜੀ ਕਨਾਲ ਆ, ਉਹ ਸਾਂਭਣ ਲੱਗਿਆ।
ਬੈਗ ਸੰਭਾਲ ਕੇ ਆਊ ਕਿਸੇ ਨੂੰ।
ਬੈਗ ਸੰਭਾਲ ਕੇ ਆਊਗਾ।
ਹਾਂ।
ਜਿਹੜਾ ਉਹ ਦੂਏ ਲੋਟ, ਛੋਟੇ ਲੋਟ ਨਹੀਂ ਪਾਈ।
ਬਾਈ ਗਿੱਲ, ਮੇਰੀ ਇੱਕ ਗੱਲ ਦੱਸ ਵੀ ਬਾਈ, ਇੰਨੀ ਮਸ਼ੀਨ ਕਦੇ ਦੇਖੀ ਆ? ਤੈਨੂੰ ਕੈ ਸਾਲ ਹੋ ਗਏ ਕੰਮ ਕਰਦੇ ਨੂੰ?
2015 ਤੋਂ ਤਾਂ ਮੈਂ ਜੰਮੂ ਆਉਣਾ। ਉਦੋਂ ਪਹਿਲਾਂ ਕਿੰਨੇ ਸਾਲ ਦਾ ਮਤਲਬ।
ਪੱਕਾ ਆਉਣਾ ਤੂੰ ਜੰਮੂ?
ਪੱਕਾ, ਪੱਕਾ ਜੰਮੂ ਆਉਣਾ।
ਫੇਰ ਅੱਗੇ ਕਿੰਨਾ ਕਿੱਲਾ ਕਰਕੇ ਜਾਂਦਾ?
ਵੀਰੇ, ਅੱਗੇ ਉਹੀ 150 ਦੇ ਅੱਟੇ ਸੱਟੇ।
ਐਤਕੀਂ? ਐਤਕੀਂ?
ਐਤਕੀਂ 100 ਵੀ ਨਹੀਂ ਹੁੰਦਾ।
ਪੱਟਤੀਆਂ ਜੜ੍ਹਾਂ?
ਪੱਟਤੀਆਂ।
ਬਾਕੀ ਬਾਈ ਪੁਰਾਣੇ ਖੁੰਡਾਂ ਦੀਆਂ ਜੜ੍ਹਾਂ ਪੱਟਤੀਆਂ ਐਤਕੀਂ ਮੈਂ ਜਾਂ ਨਵੀਆਂ ਮਸ਼ੀਨਾਂ।
ਹੋ ਗਿਆ ਸਾਨੂੰ ਤਾਂ ਆਉਂਦਿਆਂ।
ਨਹੀਂ ਚੱਲ, ਉਹ ਮਸ਼ੀਨ ਹੈ ਯਾਰ, ਜਿੰਨੀ ਮਰਜ਼ੀ ਆਵੇ, ਪਰ ਰੇਟ ਨਾ ਹਿੱਲੇ। ਜਦ ਰੇਟ ਹਿੱਲਦਾ ਨਾ, ਉਹ ਕੰਮ ਪਾਉਂਦਾ, ਫੰਦ ਪਾਉਂਦਾ, ਉਹ ਬੜਾ ਕੰਮ ਖਰਾਬ ਕਰਦਾ।
ਬਿਲਕੁਲ, ਬਿਲਕੁਲ।
ਹੁਣ ਅੱਜ ਇੱਥੇ ਵੀ ਤਾਂ ਰੇਟ ਦਾ ਰੌਲਾ ਹੀ ਪਿਆ।
ਰੇਟ ਦੇਖ ਲਾ, ਉੱਥੇ ਤੇਰੇ 1200 ਹੀ ਹੋ ਗਿਆ।
ਆਹ ਦੇਖ ਲੈ, ਮੈਂ ਹੁਣ ਤੂੰ ਕੋਲੇ ਤਾਂ 1600 ਦਾ ਰੇਟ ਲਾਉਂਦਾ ਤਾ ਮੈਂ, 3-4 ਦਿਨ ਹੋ ਗਏ, ਅੱਜ ਉੱਥੇ ਵੀ 1200 ਨੂੰ ਹੋਕਾ ਵੱਜ ਗਿਆ, 1200।
ਬਾਈ, ਆਪਾਂ ਇੱਧਰ ਗਾਹਾਂ ਨਹੀਂ ਆਉਂਦੇ ਹੈਗੇ, ਉੱਥੇ ਵਧੀਆ ਸਾਨੂੰ ਰੇਟ ਮਿਲੀ ਜਾਂਦਾ 200 ਰੁਪਏ।
ਮੈਂ ਤਾਂ ਕਹਿੰਦਾ ਵਧੀਆ ਯਾਰ, ਆਪਾਂ ਪਤਾ ਕੀ ਆ, ਆਪਾਂ 'ਚ ਕਿਆ ਭੈੜਾ, ਆਪਾਂ ਬੜਾ ਖੁੱਲ੍ਹਾ ਏਰੀਆ ਦੇਖ ਕੇ ਵਗ ਜਾਂਦੇ ਆ ਵੀ ਖੁੱਲ੍ਹਾ ਏਰੀਆ।
ਖੁੱਲ੍ਹਾ ਤਾਂ ਬਾਈ ਇਹ ਵੀ ਨਹੀਂ ਹੈਗਾ।
ਉਹ ਨਹੀਂ ਗੁਰੂ, ਉਹ ਨਹੀਂ ਵੀ ਕਣਕ ਦੇਖ ਲੈ ਵੀ ਜ਼ਿਆਦੇ ਕਿੱਥੇ ਆ, ਜਿੱਥੇ ਟਾਮੀ ਟਾਮੀ ਕਣਕ, ਨਾਲੇ ਤਾਂ ਏਰੀਆ ਚੰਗਾ, ਨਾਲੇ ਅਗਲਾ ਖੁਸ਼ ਹੋ ਕੇ ਦਿੰਦਾ, ਨਾਲੇ ਚਾਹ ਪਾਣੀ ਵੀ ਦਿੰਦਾ। ਇੱਥੇ ਤਾਂ ਕੋਈ ਪਾਣੀ ਨਹੀਂ ਪੁੱਛਦਾ।
ਬਿਲਕੁਲ, ਬਿਲਕੁਲ ਨਹੀਂ ਪੁੱਛਦਾ।
ਠੰਡਾ ਵੀ ਆਪਣਾ ਲੈ ਕੇ ਪੀਣਾ ਪੈਂਦਾ।
ਠੰਡਾ ਵੀ ਆਪਣਾ। ਉੱਥੇ ਤਾਂ ਬੰਦੇ ਇੱਜ਼ਤ ਕਰਦੇ ਆ।
ਹਾਂ।
ਮੈਂ ਕਹਿੰਦਾ ਅਸੀਂ ਪੰਜ ਛੇ ਮਸ਼ੀਨਾਂ ਦਾ ਸਟਾਫ ਦੋ ਤੇ ਹੀ ਫਿਰਦੇ ਆ।
ਹਾਂ।
ਪੰਜ ਛੇ ਮਸ਼ੀਨਾਂ ਦਾ ਸਟਾਫ ਦੋ ਮਸ਼ੀਨਾਂ ਤੇ ਹੀ ਫਿਰਦਾ ਏ।
ਦੋ ਆਈਆਂ ਆਪਣੀਆਂ ਉਰੇ। ਹਾਂ।
ਸਾਨੂੰ ਚੌਲਾਂ ਨਾਲ ਰਾਜਮਾਂਹ ਡੇਲੀ ਚੱਲੀ ਜਾਂਦਾ ਤਿੰਨੇ ਟਾਈਮ।
ਉਹ ਵੀਰੇ ਰਾਜਮਾਂਹ ਹੀ ਮਿਲਣੇ ਉਹਨੇ। ਉਹ ਆਉਂਦਾ ਬੱਬੂ, ਖੁਰਕ ਜਿਹੀ ਕਰਦਾ।
ਰਾਜਮਾਂਹ, ਚੌਲ, ਰਾਜਮਾਂਹ।
ਹੈਂ?
ਚੌਲ, ਰਾਜਮਾਂਹ ਬਸ।
ਬਸ ਇਹੀ ਜੰਮੂ ਦੀ ਖੁਰਾਕ ਏ ਬਾਈ, ਇਹੀ ਆ।
ਕਿਵੇਂ ਰਿਹਾ ਤੁਹਾਡਾ ਕੰਮ?
ਵਧੀਆ ਬਾਈ, ਵਧੀਆ, ਨਜ਼ਾਰੇ ਆ। ਇੱਥੇ ਵੀ ਆ ਦੇਖ ਲੈ ਕਿੰਨਾ ਬਾਰਡਰ ਵਾਲਾ ਏਰੀਆ ਬਾਈ ਇਹ।
ਵਾਲਾ ਏਰੀਆ।
ਇੱਕ ਚੱਲਦੀ ਆ ਆਹਾ, ਇਹ ਇੱਕ ਚੱਲਦੀ ਆ ਉਹ ਬੱਬੂ ਦੇ ਕੋਲ, ਉਹ ਚੱਲਦੀ ਆ ਬੱਬੂ ਵਾਲੀ ਵਿਸ਼ਾਲ।
ਇੱਕ ਇੱਧਰ ਉਹ ਖੜੀ ਇੱਕ ਮਸ਼ੀਨਾਂ ਬਾਈ ਬਾਹਲੀਆਂ, ਕੰਮ ਜਿਹੜੇ ਏਰੀਏ 'ਚ ਵੜਦੀਆਂ ਗਿੱਲ, ਬਾ ਭੰਗੜਾ ਹੀ ਪੈ ਜਾਂਦਾ।
ਇੱਕੇ ਦਿਹਾੜੀ ਲੱਗਦੀ ਆ, ਜਦ ਆਪਾਂ ਕਹਿੰਦੇ ਵੀ ਆਹ ਏਰੀਆ ਬਹੁਤ ਖੜਾ ਏ।
ਬਾਈ ਏਰੀਆ ਦੇਖ
ਇੱਕ ਦਿਨ ਦੇ ਵਿੱਚ ਖਤਮ, ਸ਼ਾਮ ਨੂੰ ਮਸ਼ੀਨਾਂ ਵਿਹਲੀਆਂ ਹੋ ਜਾਣੀਆਂ, ਜਿਵੇਂ ਉਹ ਖੜੀ ਆ ਮਲਕੀਤ।
ਹੁਣ ਤੂੰ ਆ ਕੇ ਦੇਖ ਜਾ, ਆਪਾਂ ਥੋੜਾ ਗਾਹਾਂ ਚੱਲਦੇ ਆ, ਪੂਰਾ ਏਰੀਆ ਖੜਾ। ਲੈ ਕੱਲ ਨੂੰ ਸ਼ਾਮ ਨੂੰ ਆ ਜੀਂ, ਏਰੀਆ ਨਹੀਂ ਮਿਲਣਾ।
ਸ਼ਾਮ ਨੂੰ ਖਤਮ।
ਪਤਾ ਨਹੀਂ ਕੀ ਚੱਕਰ ਆ, ਕੀ ਸਿਸਟਮ ਆ ਇਹ।
ਮਸ਼ੀਨ ਜ਼ਿਆਦਾ ਹੋ ਗਈ ਬਾਈ।
ਹੈਂ?
ਮਸ਼ੀਨ ਜ਼ਿਆਦਾ ਹੋ ਗਈ।
ਬਹੁਤੀ ਮਸ਼ੀਨ ਹੋ ਗਈ।
ਹਾਂ, ਕੋਈ ਏਰੀਆ ਉਰੀਆ ਪੱਕਾ ਤਾਂ ਕਿਸੇ ਦਾ ਰਿਹਾ ਨਹੀਂ, ਲੋਕ ਨਹੀਂ ਖੜਦੇ।
ਉਹ ਉਰੇ ਤਾਂ ਪੱਕਾ ਏਰੀਆ ਕਿਸੇ ਦਾ ਹੈ ਹੀ ਨਹੀਂ ਯਾਰ। ਇੱਧਰ ਰਾਹ ਬਣਨ ਦੀ ਦੇਰ ਆ, ਆਹ ਖੇਤ ਵਾਲੇ ਨੇ ਵਢਾ ਲਈ, ਇਹਦੇ ਗਾਹਾਂ ਵਾਲਾ ਉਹ ਪੱਲੀ ਲੈ ਕੇ ਉਹ ਆ ਗਿਆ, ਉਹਦੇ ਗਾਹਾਂ ਵਾਲਾ ਪੱਲੀ ਲੈ ਕੇ ਆ ਗਿਆ, ਬਾ ਇੱਕ ਨੇ ਪੱਲੀਆਂ ਆਈ ਜਾਣੀਆਂ ਗਾਹਾਂ ਤੇ ਗਾਹਾਂ। ਹਾਂ। ਉਹ ਆਉਂਦਾ ਬੱਬੂ ਵੀ ਖੁਰਕ ਜਾ ਕਰਦਾ, ਉਹ ਭੱਜਿਆ ਆਉਂਦਾ ਐਂ, ਬੈਗ ਜੇਬਾਂ ਤੁਰ ਨਹੀਂ ਹੁੰਦਾ, ਦੋਵੇਂ ਪਾਸੇ ਫੁੱਲ ਲੱਗਦਾ ਮੈਨੂੰ ਬੈਗ।
ਬੈਗ ਉੱਥੇ ਹੀ ਰੱਖਿਆ ਵੀ ਕਿਤੇ ਖੋਹ ਨਾ ਲੈਣ।
ਨਹੀਂ, ਬੰਦਾ ਵਧੀਆ ਯਾਰ ਇਹ। ਇਹ ਵਿਚਾਰਾ ਫੋਨ ਫੋਨ ਲਾ ਕੇ ਹਾਲ ਚਾਲ ਪੁੱਛਦਾ ਰਹਿੰਦਾ।
ਵਧੀਆ, ਵਧੀਆ, ਹਾਲ ਚਾਲ ਤਾਂ ਪੁੱਛਣਾ ਚਾਹੀਦਾ।
ਹਾਂ। ਉਹ ਚੱਲਦੀ ਆ ਬੱਬੂ ਵਾਲੀ ਵਿਸ਼ਾਲ। ਗਿੱਲ, ਕਿਹੜੀ ਕਿਹੜੀ ਲੈ ਕੇ ਆਇਆ ਬਾਈ ਤੂੰ ਉਰੇ?
ਬਾਈ ਵਿਸ਼ਾਲ ਤੇ ਸੁਰਿੰਦਰ।
ਵਿਸ਼ਾਲ ਤੇ ਸੁਰਿੰਦਰ ਆ? ਆਪਣੀਆਂ ਲੈ ਕੇ ਆਇਆ, ਜੱਦੀ ਲੈ ਕੇ ਆਇਆ, ਆਪਣੀ ਜੱਦੀ ਸੀਟ ਲੈ ਕੇ ਆਇਆ। ਠੀਕ ਹੈ, ਠੀਕ ਹੈ। ਹਾਂ। ਇਹ ਉਹ ਨਹੀਂ ਲੈ ਕੇ ਆਇਆ ਤੋਰੇ ਫੇਰੇ ਵਾਲੀਆਂ?
ਨਹੀਂ।
ਦਸ਼ਮੇਸ਼ ਲਿਆਉਣੀ ਤੀ।
ਨਹੀਂ ਯਾਰ, ਇੱਥੇ ਦਰਖਤ ਦਰੁਖਤ ਬਹੁਤ।
ਕੁਛ ਨਹੀਂ ਹੈਗਾ, ਅਸੀਂ ਏਸੀ ਲਈ ਫਿਰਦੇ ਆਂ।
ਹਾਂ, ਨਵੀਂ ਮਸ਼ੀਨ ਦਾ ਥੋੜਾ ਔਖਾ ਹੋ ਜਾਂਦਾ, ਕੱਲ ਨੂੰ ਵੇਚਣੀ ਕਰਨੀ ਆ ਫਿਰ।
ਆਹੋ, ਇਹ ਤਾਂ ਹੈ, ਪਰ ਤੂੰ ਤਾਂ ਭਾਈ ਡੀਲਰ ਵਪਾਰੀ ਬੰਦਾ, ਤੇਰਾ ਐਂ ਨਾ ਪਤਾ ਵੀ ਘਰ ਚ ਗੱਡੀ ਚੰਦ ਚੜ੍ਹਾ ਦੇਣਾ ਤਾ।
ਗੱਲ ਤਾਂ ਉਹੀ ਆ।